ਜਦੋਂ ਕੰਮ ਦੀ ਵੰਡ ਹੁੰਦੀ ਆ, ਇਹ ਵੀ ਇੱਕ ਚਲਾਕੀ ਸੀ ਕਿ ਔਰਤ ਨੂੰ ਸਿਰਫ ਘਰ ਦੀ ਚਾਰ ਦੀਵਾਰੀ ਦੇ ਅੰਦਰ ਕੈਦ ਕੀਤਾ ਜਾਵੇ, ਉਹਨੂੰ ਉਹਦੀ ਡਿਊਟੀ ਸਮਝਾਈ ਜਾਵੇ, ਜਿਹੜੇ ਉਹਨੂੰ ਉਹਦੇ ਕੰਮ ਸਮਝਾਏ ਜਾਣ ਅਤੇ ਸਾਰੀ ਜਿਹੜੀ ਜਾਇਦਾਦ ਹੈ, ਪ੍ਰੋਪਰਟੀ ਹੈ, ਉਹਦੇ ਉੱਤੇ ਅਧਿਕਾਰ ਮਰਦ ਦਾ ਹੋਵੇ। ਸਾਡੀ ਗੁਲਾਬ ਕੌਰ ਜਿਹੜੀ ਵਿਦੇਸ਼ ਦੇ ਵਿੱਚ ਗਈ ਸੀਗੀ, ਰੁਜ਼ਗਾਰ ਦੀ ਖਾਤਰ ਗਏ ਸਨ ਅਤੇ ਉੱਥੋਂ ਉਹਨੂੰ ਪਤਾ ਲੱਗਿਆ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਲੋਕ ਵਾਪਸ ਦੇਸ਼ ਦੇ ਵਿੱਚ ਆ ਆ ਰਹੇ ਨੇ, ਅਤੇ ਉਹ ਉੱਥੋਂ ਵਾਪਸ ਆਉਂਦੀ ਹੈਗੀ ਪੰਜਾਬ ਦੇ ਵਿੱਚ ਆ ਕੇ ਅਤੇ ਆ ਕੇ ਗਦਰੀਆਂ ਦੇ ਨਾਲ ਲੱਗਦੀ ਹੈ ਅਤੇ ਸੰਘਰਸ਼ ਕਰਦੀ ਸਾਡੇ, ਕਿਉਂਕਿ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਐਜ਼ ਏ ਲੇਖਕ ਹੋਣ ਦੇ ਬਾਵਜੂਦ ਕਿ ਇਸ ਇਸ ਸਮਾਜ ਦੇ ਵਿਕਾਸ ਦੇ ਵਿੱਚ ਜਿੱਥੇ ਔਰਤਾਂ ਆਪਣਾ ਹਿੱਸਾ ਪਾਉਂਦੀਆਂ ਨੇ, ਉਹ ਮਰਦ ਹਿੱਸਾ ਪਾਉਂਦੇ ਨੇ, ਉੱਥੇ ਔਰਤਾਂ ਦੀ ਵੀ ਬਰਾਬਰ ਦੀ ਭਾਗੀਦਾਰੀ ਹੈਗੀ ਆ। ਅੱਜ ਅਸੀਂ ਜਿਸ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਇਹ ਸਾਡੇ ਪੰਜਾਬ ਦੇ ਵਿੱਚ ਬੇਚੈਨੀ ਹੈ, ਪੰਜਾਬ ਦੇ ਵਿੱਚ ਖੇਤੀ ਸੰਕਟ ਆ, ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਪੰਜਾਬ ਉਹਦੇ ਨਾਲ ਜੂਝ ਰਿਹਾ। ਜਿਵੇਂ ਧਰਤੀ ਹੇਠਲਾ ਜਿਹੜਾ ਪਾਣੀ ਆ ਉਹ ਵੀ ਖਤਮ ਹੋ ਰਿਹਾ ਅਤੇ ਬਹੁਤ ਸਾਰੀਆਂ ਹੋਰ ਬਿਮਾਰੀਆਂ ਨੇ ਉਹਨਾਂ ਦੀ ਜਕੜ ਵਿੱਚ ਆ, ਖੁਦਕਸ਼ੀਆਂ ਵੱਧ ਰਹੀਆਂ ਨੇ, ਕਰਜ਼ਦਾਰੀ ਵੱਧ ਰਹੀ ਆ, ਸਾਡੇ ਬੱਚਿਆਂ ਨੂੰ ਕਿਸੇ ਕਿਸਮ ਦਾ ਕੋਈ ਰੁਜ਼ਗਾਰ ਨਹੀਂ ਹੈ, ਉਹ ਪੰਜਾਬ ਛੱਡ ਕੇ ਵਿਦੇਸ਼ ਦੇ ਵਿੱਚ ਜਾ ਰਹੇ ਨੇ, ਮਹਿੰਗਾਈ ਲਗਾਤਾਰ ਵੱਧ ਰਹੀ ਆ, ਹਰ ਖੇਤਰ ਦੇ ਵਿੱਚ ਅਸੀਂ ਦੇਖਦੇ ਹਾਂ ਬੇਚੈਨੀ ਹੈ, ਉਦਾਸੀ ਹੈ। ਉਹ ਪੰਜਾਬ ਜਿਹੜਾ ਇੱਕ ਖੁਸ਼ਹਾਲ ਸੂਬਾ ਸੀ, ਅੱਜ ਪੰਜਾਬ ਜਿਹੜਾ ਹੈਗਾ ਜਿਹੜੀਆਂ ਕਾਰਪੋਰੇਟੀ ਨੀਤੀਆਂ ਦੇ ਕਰਕੇ ਅੱਜ ਡੁੱਬਣ 'ਤੇ ਆਇਆ ਹੋਇਆ ਆ। ਇਸ ਦੇ ਵਾਸਤੇ ਪਹਿਲਾਂ ਵੀ ਇਤਿਹਾਸਿਕ ਅੰਦੋਲਨ, ਕਿਸਾਨ ਅੰਦੋਲਨ ਹੋਇਆ ਅਤੇ ਉਸ ਦੇ ਵਿੱਚ ਵੀ ਇੱਕ ਸੁਨੇਹਾ ਤਾਂ ਮਿਲਿਆ ਕਿ ਸਾਡੀਆਂ ਬੀਬੀਆਂ ਨੇ ਉਹਦੇ ਵਿੱਚ ਪਾਰਟੀਸਪੇਟ ਕੀਤਾ ਅਤੇ ਵੱਧ ਤੋਂ ਵੱਧ ਜਿਹੜਾ ਉਹਨਾਂ ਦੀ ਸ਼ਮੂਲੀਅਤ ਰਹੀ ਅਤੇ ਉੱਥੋਂ ਇੱਕ ਇੱਕ ਚੇਤਨ ਹੋ ਕੇ ਆਈਆਂ। ਅਤੇ ਅੱਜ ਜਿਹੜੀ ਪੰਜਾਬ ਦੀ ਸਿਚੁਏਸ਼ਨ ਬਣੀ ਹੋਈ ਆ, ਉਸ ਦੇ ਵਿੱਚ ਵੀ ਅਸੀਂ ਇਹੀ ਚਾਹੁੰਦੇ ਹਾਂ ਕਿ ਬੀਬੀਆਂ ਦੀ ਭਾਗੀਦਾਰੀ ਜਿਹੜੀ ਉੱਥੇ ਸੀ ਉਸੇ ਤਰ੍ਹਾਂ ਇਸ ਤਰ੍ਹਾਂ ਹੋਵੇ ਅਤੇ ਉਹ ਘਰ ਦੀ ਚਾਰ ਦੀਵਾਰੀ ਵਿੱਚੋਂ ਬਾਹਰ ਨਿਕਲ ਕੇ ਜਿਹੜਾ ਆਪਣੀ ਆਵਾਜ਼ ਬੁਲੰਦ ਕਰਨ। ਉਹ ਅਮਾਨਵੀ ਜਿਹੜਾ ਵਰਤਾਰਾ ਆ, ਜਿਹੜਾ ਹਰ ਇੱਕ ਮਨੁੱਖ, ਚਾਹੇ ਉਹ ਮਜ਼ਦੂਰ ਆ, ਚਾਹੇ ਵਿਦਿਆਰਥੀ ਆ, ਚਾਹੇ ਉਹ ਮੁਲਾਜ਼ਮ ਆ, ਚਾਹੇ ਉਹ ਕਿਸਾਨ ਆ, ਚਾਹੇ ਕੋਈ ਵੀ ਵਿਅਕਤੀ ਆ, ਹਰ ਇੱਕ ਨੂੰ ਝੰਜੋੜ ਰਿਹਾ ਆ। ਕਿਉਂ ਝੰਜੋੜ ਰਿਹਾ ਆ ਅਤੇ ਉਸ ਦਾ ਅਸੀਂ ਕਿਵੇਂ ਮੁਕਾਬਲਾ ਕਰਨਾ ਹੈਗਾ, ਇਹ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਬੀਬੀਆਂ ਨੂੰ ਵੀ ਬਰਾਬਰ ਦਾ ਲਾਮਬੰਦ ਕਰਨਾ ਪਵੇਗਾ। ਅਤੇ ਬਹੁਤ ਵਧੀਆ ਉਪਰਾਲਾ ਜਿਹੜਾ ਹੈਗਾ Kirti Kisan ਯੂਨੀਅਨ ਨੇ ਕੀਤਾ ਆ। ਇਹਨਾਂ ਨੇ ਜਿਹੜੇ ਮਸਲੇ ਲਏ ਨੇ ਅੱਜ ਕੱਲ੍ਹ ਸਮਕਾਲੀ ਮਸਲਿਆਂ ਦੇ ਨਾਲ, ਜਿਹੜੇ ਕਿਸਾਨਾਂ ਦੇ ਮਸਲੇ ਨੇ, ਜਿਵੇਂ ਖੇਤੀ ਦਾ ਜਿਹੜਾ ਸਾਮਰਾਜੀ ਮਾਡਲ ਹੈ ਉਹਨੂੰ ਬਦਲਿਆ ਜਾਵੇ, ਜਿਹੜੀਆਂ ਦੋ ਫਸਲਾਂ ਨੇ ਉਹਦੀ ਜਗ੍ਹਾ 'ਤੇ ਬਹੁ ਫਸਲਾਂ ਦਾ ਜਿਹੜਾ ਮਾਡਲ ਹੈ ਔਰ ਕੁਦਰਤੀ ਮਾਡਲ ਜਿਹੜਾ ਹੈਗਾ ਉਸ ਲਾਗੂ ਕੀਤਾ ਜਾਵੇ। ਅਤੇ ਜਿਹੜਾ ਨਹਿਰੀ ਪਾਣੀ ਆ, ਦੇਖੋ ਊਂ ਤਾਂ ਆਪਾਂ ਕਹਿੰਦੇ ਹਾਂ ਨਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਪੰਜਾਬ ਦੇ ਵਿੱਚ ਇੰਨਾ ਪਾਣੀ ਆ, ਜਦੋਂ ਪੰਜਾਬ ਦੇ ਵਿੱਚ ਕੋਈ ਹੜ੍ਹ ਆਉਂਦਾ ਆ ਤਾਂ ਪੰਜਾਬ ਡੁੱਬ ਜਾਂਦਾ ਆ, ਪਰ ਉਹ ਨਹਿਰੀ ਪਾਣੀ ਦੀ ਉਚਿਤ ਵਰਤੋਂ ਹੀ ਨਹੀਂ ਹੋ ਰਹੀ ਹੈਗੀ। ਉਹ ਪਾਣੀ ਹਰਿਆਣੇ ਰਾਜਸਥਾਨ ਵਿੱਚ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਭੇਜੋ ਤੁਸੀਂ, ਪਰ ਜਿੰਨੀ ਜ਼ਰੂਰਤ ਪੰਜਾਬ ਦੇ ਖੇਤਾਂ ਨੂੰ ਹੈ, ਪਹਿਲਾਂ ਜਿੱਥੋਂ ਦਰਿਆ ਲੱਗਦਾ ਨਾ, ਇਹ ਇੱਕ ਸਿਧਾਂਤ ਹੁੰਦਾ ਜਿਸ ਦੇ ਤਹਿਤ ਪਹਿਲਾਂ ਪਾਣੀ ਉਹਨਾਂ ਨੂੰ ਦਿੱਤਾ ਜਾਂਦਾ ਹੈਗਾ ਆ, ਅਤੇ ਪਰ ਸਾਡਾ ਪਾਣੀ ਉੱਧਰ ਭੇਜਿਆ ਜਾ ਰਿਹਾ ਅਤੇ ਇੱਥੋਂ ਦੇ ਕਿਸਾਨ ਜਿਹੜੇ ਨੇ ਉਹ ਜ਼ਮੀਨ ਵਿੱਚੋਂ ਪਾਣੀ ਕੱਢ ਰਹੇ ਨੇ, ਅਤੇ ਉਹ ਪਾਣੀ ਜਦੋਂ ਕੱਢ ਰਹੇ ਨੇ ਤਾਂ ਪਾਣੀ ਬਹੁਤ ਥੱਲੇ ਜਾ ਰਿਹਾ ਆ। ਦੂਸਰੀ ਗੱਲ ਇਹ ਕਿ ਇੱਕ ਜਿਹੜੀ ਝੋਨੇ ਦੀ ਫਸਲ ਹੈ, ਕਿਉਂਕਿ ਬਾਕੀ ਕਿਸੇ ਵੀ ਫਸਲ 'ਤੇ ਵੀ ਜਿਹੜਾ ਹੈਗਾ ਮੁੱਲ ਨਹੀਂ ਮਿਲ ਰਿਹਾ ਹੈਗਾ, ਉਹਨਾਂ ਨੂੰ ਸਮਰਥਨ ਮੁੱਲ ਮਿਲ ਨਹੀਂ ਰਿਹਾ ਹੈਗਾ, ਐਮ ਆਰ ਪੀ ਜਿਹਨੂੰ ਆਪਾਂ ਕਹਿੰਦੇ ਹਾਂ, ਅਤੇ ਉਸ ਦੀ ਲੜਾਈ ਵੀ ਹੈਗੀ ਹੈ। ਜੇ ਸਰਕਾਰ ਉਹ ਦਿੰਦੀ ਆ ਤਾਂ ਕਿਸਾਨ ਝੋਨਾ ਛੱਡ ਕੇ ਜਿਹੜਾ ਹੈਗਾ ਉਹ ਫਸਲਾਂ ਲਾਵੇਗਾ। ਜੇ ਉਹ ਫਸਲਾਂ ਲਾਵੇਗਾ ਤਾਂ ਉਹ ਪਾਣੀ ਦੇ ਉੱਪਰ ਵੀ ਜਿਹੜਾ ਹੈਗਾ ਘੱਟ ਪ੍ਰਭਾਵ ਪਵੇਗਾ। ਜੇ ਪਾਣੀ ਜਿਵੇਂ ਕਿ ਇੱਕ ਸਰਵੇ ਹੋਇਆ ਕਿ ਪੰਦਰਾਂ ਸਾਲਾਂ ਤੱਕ ਪਾਣੀ ਬਿਲਕੁਲ ਖਤਮ ਹੋ ਜਾਣਾ ਆ ਅਤੇ ਰੇਗਿਸਤਾਨ ਬਣ ਜਾਏਗੀ ਇਹ ਧਰਤੀ। ਇਹ ਸਾਡੇ ਲਈ ਤਾਂ ਇੱਕ ਚਿੰਤਾ ਹੈਗੀ ਹੈ। ਕਿਉਂ ਅਸੀਂ ਆਪਣੇ ਪੰਜਾਬ ਨੂੰ ਬਰਬਾਦ ਹੋਣ ਦੇਵਾਂਗੇ? ਕਿਉਂ ਅਸੀਂ ਆਪਣੀ ਧਰਤੀ ਨੂੰ ਬਰਬਾਦ ਹੋਣ ਦੇਵਾਂਗੇ? ਇਹ ਲੜਾਈ ਸਾਡੀ ਹੋਂਦ ਦੀ ਲੜਾਈ ਆ। ਦਿੱਲੀ ਬਾਰਡਰ 'ਤੇ ਵੀ ਅਸੀਂ ਆਪਣੀ ਲੜਾਈ ਲੜੀ ਸੀ, ਉਹ ਵੀ ਸਾਡੀ ਹੋਂਦ ਦੀ ਲੜਾਈ ਆ। ਹੁਣ ਸਾਡੀ ਲੜਾਈ ਇੱਕ ਮਨੁੱਖ ਨੂੰ ਬਚਾਉਣ ਦੀ ਲੜਾਈ ਆ, ਅਤੇ ਇਸ ਮਨੁੱਖ ਦੀ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਇਕੱਲਾ ਮਰਦ ਹੀ ਨਹੀਂ ਬਲਕਿ ਔਰਤਾਂ ਵੀ ਨੇ, ਅਤੇ ਔਰਤਾਂ ਨੂੰ ਵੀ ਇਸ ਦੇ ਵਿੱਚ ਭਾਗ ਲੈਣਾ ਚਾਹੀਦਾ ਆ। ਅਤੇ ਉਸ ਦੇ ਵਾਸਤੇ ਅੱਜ ਇਹ ਲਾਮਬੰਦੀ ਕੀਤੀ ਗਈ ਆ ਔਰਤਾਂ ਦੀ ਕਿ ਔਰਤਾਂ ਨੂੰ ਚੇਤਨ ਕੀਤਾ ਜਾਵੇ ਕਿ ਅਸਲ ਦੇ ਵਿੱਚ ਮਸਲੇ ਕੀ ਨੇ।
ਮੈਡਮ, ਤੁਸੀਂ ਖੁਦ ਲੇਖਕ ਵੀ ਹੋ, ਇੱਕ ਟੀਚਰ ਵੀ ਹੋ, ਤਾਂ ਅੱਜ ਔਰਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ। ਕਿਉਂ ਨਹੀਂ ਪਹਿਲਾਂ ਔਰਤਾਂ ਨੂੰ ਘਰੋਂ ਬਾਹਰ ਨਿਕਲਣ ਦਿੱਤਾ ਜਾ ਰਿਹਾ ਹੁੰਦਾ ਸੀ ਜਾਂ ਜਥੇਬੰਦੀ ਢਾਂਚਿਆਂ ਦੇ ਵਿੱਚ ਨਹੀਂ ਆਉਣ ਦਿੱਤਾ ਜਾਂਦਾ ਸੀ? ਕੀ ਕਾਰਨ ਸਮਝਦੇ ਹੋ?
ਦੇਖੋ ਜੀ, ਇਹ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਔਰਤਾਂ ਆਉਂਦੀਆਂ ਨਹੀਂ ਸੀ, ਪਰ ਇੰਨਾ ਕਹਿ ਸਕਦੇ ਹਾਂ ਕਿ ਔਰਤਾਂ ਉਸ ਤਰ੍ਹਾਂ ਨਹੀਂ ਸੀ ਆਉਂਦੀਆਂ ਜਿਵੇਂ ਹੁਣ ਆਉਣ ਲੱਗ ਗਈਆਂ ਨੇ। ਕਿਉਂਕਿ ਜਿਹੜੀ ਇਹ ਚੀਜ਼ ਹੁੰਦੀ ਆ, ਕਿਉਂਕਿ ਜਿਹੜੇ ਸਮਾਜ ਵਿੱਚ ਅਸੀਂ ਰਹਿੰਦੇ ਹਾਂ ਉਹ ਇੱਕ ਪਿੱਤਰਕੀ ਸਮਾਜ ਹੈਗਾ ਆ, ਜਿਹਦੇ ਵਿੱਚ ਔਰਤ ਨੂੰ ਦੂਜਾ ਦੁਜੈਲਾ ਸਥਾਨ ਦਿੱਤਾ ਜਾਂਦਾ ਆ। ਜਦੋਂ ਤਿੰਨ ਕਾਨੂੰਨ ਆਉਂਦੇ ਨੇ, ਉਹ ਤਿੰਨ ਕਾਨੂੰਨ ਦਾ ਸਿੱਧਾ ਹਮਲਾ ਸਾਡੀ ਰੋਜੀ ਰੋਟੀ 'ਤੇ ਸੀ, ਉਹਦਾ ਸੰਬੰਧ ਔਰਤ ਦੇ ਨਾਲ ਵੀ ਸੀਗੇ। ਉਸ ਅੰਦੋਲਨ ਦੇ ਵਿੱਚ ਜਦੋਂ ਥਾਂ ਥਾਂ 'ਤੇ ਧਰਨੇ ਲੱਗਦੇ ਸੀ ਤਾਂ ਸਾਡੀਆਂ ਔਰਤਾਂ ਘਰਾਂ ਤੋਂ ਬਾਹਰ ਆਉਂਦੀਆਂ ਨੇ। ਜਦੋਂ ਘਰਾਂ ਤੋਂ ਬਾਹਰ ਆਈਆਂ ਤਾਂ ਉੱਥੇ ਉਹਨਾਂ ਨੇ ਜੋ ਕੁਝ ਵੀ ਸੁਣਿਆ, ਸੁਣਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਹਾਂ ਇਹ ਗੱਲ ਹੈਗੀ ਏ, ਅਤੇ ਉਹਨਾਂ ਨੇ ਮਰਦਾਂ ਨੂੰ ਪੂਰੀ ਸਪੋਰਟ ਕੀਤੀ। ਕੋਈ ਵੀ ਲਹਿਰ ਬਣਾਉਣੀ ਹੁੰਦੀ ਹੈ, ਇਕੱਲੇ ਮਰਦ ਨਹੀਂ ਉਹਦੇ ਵਿੱਚ ਕਰ ਸਕਦੇ। ਜੇ ਅਸੀਂ ਉਸ ਲਹਿਰ ਨੂੰ ਠੀਕ ਦਿਸ਼ਾ ਦੇ ਵਿੱਚ ਲੈ ਕੇ ਜਾਣਾ ਤਾਂ ਔਰਤ ਦੀ ਭਾਗੀਦਾਰੀ ਵੀ ਬਰਾਬਰ ਹੈਗੀ ਆ। ਤਾਂ ਜਦੋਂ ਔਰਤਾਂ ਆਈਆਂ, ਉਹਨਾਂ ਨੇ ਆਪਣੇ ਮੁੱਲ ਨੂੰ ਪਛਾਣਿਆ ਵੀ ਅਸੀਂ ਚੌਂਕੇ ਚੁ ਚੁੱਲ੍ਹੇ ਜੋਗੀਆਂ ਨਹੀਂ ਹੈਗੀਆਂ, ਵੀ ਸਾਡੇ ਵਿੱਚ ਚੇਤਨਾ ਵੀ ਹੈਗੀ, ਸਾਡਾ ਦਿਮਾਗ ਵੀ ਹੈਗਾ, ਅਸੀਂ ਸਮਾਜ ਨੂੰ ਇੱਕ ਦੇ ਵਿੱਚ ਆ ਕੇ ਆਪਣੀ ਗੱਲ ਕਹਿ ਸਕਦੀਆਂ ਵਾ, ਅਸੀਂ ਲੜ ਸਕਦੀਆਂ। ਸਾਡੇ ਇਤਿਹਾਸ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ ਨੇ, ਮਾਈ ਭਾਗੋ ਤੋਂ ਲੈ ਕੇ ਦੁਰਗਾ ਭਾ ਭਾਬੀ ਤੱਕ, ਸਾਡੀ ਗੁਲਾਬ ਕੌਰ ਜਿਹੜੀ ਵਿਦੇਸ਼ ਦੇ ਵਿੱਚ ਗਈ ਸੀਗੀ, ਰੁਜ਼ਗਾਰ ਦੀ ਖਾਤਰ ਗਏ ਸਨ ਅਤੇ ਉੱਥੋਂ ਉਹਨੂੰ ਪਤਾ ਲੱਗਿਆ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਲੋਕ ਵਾਪਸ ਦੇਸ਼ ਦੇ ਵਿੱਚ ਆ ਆ ਰਹੇ ਨੇ, ਅਤੇ ਉਹ ਉੱਥੋਂ ਵਾਪਸ ਆਉਂਦੀ ਹੈਗੀ ਪੰਜਾਬ ਦੇ ਵਿੱਚ ਆ ਕੇ ਅਤੇ ਆ ਕੇ ਗਦਰੀਆਂ ਦੇ ਨਾਲ ਲੱਗਦੀ ਹੈ ਅਤੇ ਸੰਘਰਸ਼ ਕਰਦੀ। ਸਾਡੇ ਵਾਸਤੇ ਉਹ ਸਾਡੇ ਸਾਹਮਣੇ ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ ਨੇ, ਸਾਡੀਆਂ ਬੀਬੀਆਂ ਰਹੀਆਂ ਨੇ। ਹੁਣ ਸਾਡੀਆਂ ਬੀਬੀਆਂ ਨੇ ਉਹ ਸਾਡੀਆਂ ਉਹਨਾਂ ਨਾਇਕਾਂ ਨੂੰ ਪਹਿਚਾਨਿਆ ਏ। ਹੁਣ ਉਹ ਇਹ ਸਮਝ ਚੁੱਕੀਆਂ ਨੇ ਕਿ ਨਹੀਂ, ਜੋ ਕੁਝ ਸਾਡੇ ਨਾਲ ਹੋ ਰਿਹਾ ਸੀ ਉਹਦਾ ਮੁਕਾਬਲਾ ਕਰਾਂਗੀਆਂ। ਬੀਬੀ ਇਸ ਅੰਦੋਲਨ ਦੀ ਬਹੁਤ ਵੱਡੀ ਭੂਮਿਕਾ ਹੈ, ਜਿਹਨੂੰ ਮੈਂ ਕਹਾਂ ਇੱਕ ਬੁਨਿਆਦੀ ਤਬਦੀਲੀ ਜਿਹੜੀ ਔਰਤਾਂ ਦੇ ਦਿਮਾਗ ਦੇ ਵਿੱਚ, ਔਰਤਾਂ ਦੀ ਚੇਤਨਾ ਦੇ ਵਿੱਚ ਉਹ ਕੀਤੀ ਆ, ਅਤੇ ਹੁਣ ਬੀਬੀਆਂ ਇਹ ਸਮਝਣ ਲੱਗ ਗਈਆਂ ਨੇ। ਪਰ ਅਜੇ ਇਹ ਲਹਿਰ ਨੂੰ ਹੋਰ ਵੀ ਅੱਗੇ ਲੈ ਕੇ ਜਾਣ ਦੀ ਲੋੜ ਆ। ਇਹ ਉਪਰਾਲਾ Kirti Kisan union ਨੇ ਕੀਤਾ ਅਤੇ ਬਹੁਤ ਵਧੀਆ ਉਪਰਾਲਾ।
ਕਿਵੇਂ ਇਹ ਨਹੀਂ ਲੱਗਦਾ ਕਿ ਕਿਹਾ ਜਾਂਦਾ ਸੀ ਵੀ ਘਰੇ ਔਰਤਾਂ ਚੁੱਲ੍ਹਾ ਚੌਂਕਾ ਸਾਂਭਣਗੀਆਂ ਅਤੇ ਕਿੱਥੇ ਜਾ ਕੇ ਲੜਾਈਆਂ ਲੜਨਗੀਆਂ, ਕਿਵੇਂ ਲੜਾਈ ਲੜੀ ਜਾਊਗੀ, ਅਤੇ ਔਰਤਾਂ ਨੇ ਜਿਹੜੇ ਜਵਾਕ ਹੁੰਦੇ ਉਹ ਵੀ ਸਾਂਭਣੇ ਹੁੰਦੇ ਆ, ਇਹ ਗੱਲ ਘਰਾਂ ਦੇ ਵਿੱਚ ਆਮ ਹੀ ਚੱਲਦੀ ਹੈ, ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ?
ਬਿਲਕੁਲ ਜੀ, ਇਹ ਹੁੰਦੀ ਆਈ ਹੈ, ਕਿਉਂਕਿ ਪਹਿਲਾਂ ਜਦੋਂ ਸਾਡਾ ਕੰਮ ਦੀ ਵੰਡ ਨਹੀਂ ਸੀ ਹੋਈ ਹੈਗੀ, ਉਸ ਤੋਂ ਪਹਿਲਾਂ ਜਿਹੜੀਆਂ ਔਰਤਾਂ ਸੀ ਉਹ ਜੰਗ ਵਿੱਚ ਵੀ ਜਾਂਦੀਆਂ ਸੀਗੀਆਂ। ਆਪਾਂ ਪੁਰਾਣੇ ਇਤਿਹਾਸ ਦੀਆਂ ਜਿਹੜੀਆਂ ਕਹਾਣੀਆਂ ਉਹਨਾਂ ਦੇਖਦੇ ਹੈਗੇ ਆ, ਜਦੋਂ ਜਦੋਂ ਮੁੱਢਲਾ ਸਮਾਂ ਸੀ ਉਦੋਂ ਔਰਤਾਂ ਮਰਦਾਂ ਦੇ ਨਾਲ ਬਰਾਬਰ ਕੰਮ ਕਰਦੀਆਂ ਸੀ, ਬਰਾਬਰ ਦਾ ਹੀ ਉਹਨਾਂ ਨੂੰ ਮਾਣ ਸਨਮਾਨ ਸੀਗਾ। ਜਦੋਂ ਕੰਮ ਦੀ ਵੰਡ ਹੁੰਦੀ ਆ, ਇਹ ਵੀ ਇੱਕ ਚਲਾਕੀ ਸੀ ਕਿ ਔਰਤ ਨੂੰ ਸਿਰਫ ਘਰ ਦੀ ਚਾਰ ਦੀਵਾਰੀ ਦੇ ਅੰਦਰ ਕੈਦ ਕੀਤਾ ਜਾਵੇ, ਉਹਨੂੰ ਉਹਦੀ ਡਿਊਟੀ ਸਮਝਾਈ ਜਾਵੇ, ਜਿਹੜੇ ਉਹਨੂੰ ਉਹਦੇ ਕੰਮ ਸਮਝਾਏ ਜਾਣ ਅਤੇ ਸਾਰੀ ਜਿਹੜੀ ਜਾਇਦਾਦ ਹੈ, ਪ੍ਰੋਪਰਟੀ ਹੈ, ਉਹਦੇ ਉੱਤੇ ਅਧਿਕਾਰ ਮਰਦ ਦਾ ਹੋਵੇ, ਅਤੇ ਔਰਤ ਨੂੰ ਮਰਦ ਦੇ ਵੱਲ ਵੇਖਣਾ ਪੈਂਦਾ ਸੀ, ਆਰਥਿਕ ਤੌਰ 'ਤੇ ਵੀ ਵੇਖਣਾ ਪੈਂਦਾ ਸੀਗਾ, ਅਤੇ ਜੋ ਉਹ ਕਹਿੰਦਾ ਸੀ ਉਸ ਦੇ ਮੁਤਾਬਕ ਉਹ ਚੱਲਦੀ ਸੀ, ਅਤੇ ਉਹਨੂੰ ਕਿਹਾ ਜਾਂਦਾ ਸੀ ਵੀ ਘਰ ਦੇ ਹੀ ਕੰਮ ਸਾਂਭ, ਤੇਰਾ ਬਾਹਰ ਕੋਈ ਕੰਮ ਨਹੀਂ। ਹੁਣ ਇੱਕ ਜ਼ਰੂਰਤ ਬਣ ਗਈ। ਜਿਸ ਤਰ੍ਹਾਂ ਦਾ ਵਿਕਰਾਲ ਸਮਾਂ ਆ ਚੁੱਕਾ ਆ, ਜਿਸ ਤਰ੍ਹਾਂ ਦਾ ਤਿੱਖਾ ਇੱਕ ਹਮਲਾ ਆ, ਉਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪਵੇਗਾ, ਅਤੇ ਇਹ ਮਜਬੂਰੀ ਬਣ ਚੁੱਕੀ ਹੈ ਕਿ ਔਰਤਾਂ ਦਾ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ, ਔਰ ਉਹਨਾਂ ਨੂੰ ਬੜੀ ਇੱਜ਼ਤ ਦੇ ਨਾਲ ਲੈ ਕੇ ਵੀ ਆ ਰਹੇ ਨੇ, ਖਾਸ ਤੌਰ 'ਤੇ ਉਹ ਪਰਿਵਾਰ ਜਿਨ੍ਹਾਂ ਦੇ ਵਿੱਚ ਚੇਤਨਾ, ਜਿਹੜੇ ਖੁਦ ਮੂਵਮੈਂਟ ਦੇ ਵਿੱਚ ਕੰਮ ਕਰ ਰਹੇ ਨੇ। ਅਜੇ ਹਾਂ ਉਹਨਾਂ ਜਗ੍ਹਾ ਦੇ ਵਿੱਚ ਹੈਗਾ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ, ਜਿਨ੍ਹਾਂ ਦੇ ਮਰਦਾਂ ਦੇ ਵਿੱਚ ਅਜੇ ਕੋਈ ਚੇਤਨਾ ਨਹੀਂ ਹੈ, ਕਿਸੇ ਜਥੇਬੰਦੀਆਂ ਵਿੱਚ ਅਜੇ ਨਹੀਂ ਜਾ ਰਹੇ, ਜਾਂ ਉਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈ, ਉੱਥੇ ਅਜੇ ਵੀ ਇਹ ਹੈਗਾ। ਉੱਥੇ ਅਜੇ ਵੀ ਕਹਿੰਦੇ ਨੇ ਵੀ ਔਰਤ ਦਾ ਕੰਮ ਕੀ ਹੈ, ਉਹ ਘਰੇ ਬੈਠੇ ਘਰ ਦੇ ਬੱਚੇ ਸਾਂਭੇ, ਰੋਟੀ ਰੋਜੀ ਕਰੇ। ਹਾਂ,
ਔਰਤਾਂ ਨੂੰ ਲਾਮਬੰਦ ਕਰਨ ਕਿਵੇਂ ਔਖਾ ਨਹੀਂ ਹੈਗਾ ਕਿ ਵੀ ਔਰਤ ਇੱਕ ਦੂਜੀ ਨੂੰ, ਇੱਕ ਆਗੂ ਔਰਤ ਨੂੰ ਦੱਸਦੀ ਹੈ ਕਿ ਆਪਣੇ ਆਹ ਹੱਕ ਨੇ, ਆਪਣੀਆਂ ਹੱਕੀ ਮੰਗਾਂ ਨੇ, ਇਹ ਆਪਾਂ ਲੈਣੀਆਂ ਨੇ, ਤਾਂ ਆਪਾਂ ਇਹ ਲੜਾਈ ਲੜਨੀ ਆ, ਅਤੇ ਜਦੋਂ ਔਰਤ ਉਹਨਾਂ ਨੂੰ ਸਮਝਾਉਂਦੀ ਹੈ ਕਿਤੇ ਨਾ ਕਿਤੇ ਨਾ ਨੁੱਕਰ ਹੁੰਦੀ ਹੋਵੇਗੀ ਅੱਗੋਂ, ਇਹ ਔਖਾ ਕੰਮ ਨਹੀਂ ਹੈਗਾ ਕਿ ਵੀ ਆਪਾਂ ਇਕੱਠਾ ਕਰਨਾ ਜਦੋਂ ਔਰਤਾਂ ਨੂੰ?
ਨਹੀਂ, ਇਹ ਇਹਦੇ ਨਾ ਦੋ ਕਾਰਨ ਨੇ। ਇੱਕ ਤਾਂ ਲੜਾਈ ਹੈਗੀ ਹੈ ਜਿਹੜੀ ਆਰਥਿਕ ਮੰਗਾਂ ਵਾਸਤੇ ਆ, ਜਿਹੜੇ ਸਾਡੇ ਕਾਨੂੰਨਾਂ ਦੀ ਲੜਾਈ ਸੀ, ਇਹ ਸਾਡੀ ਆਰਥਿਕ ਮੰਗਾਂ ਦੀ ਲੜਾਈ ਸੀਗੀ, ਕਿਉਂਕਿ ਸਾਡੀ ਜ਼ਮੀਨ ਖੁੱਸ ਰਹੀ ਆ।
ਸਾਡੀ ਆਰਥਿਕਤਾ ਬਰਬਾਦ ਹੋ ਰਹੀ ਆ। ਇਹ ਜਦੋਂ ਆਰਥਿਕ ਮੰਗਾਂ ਦੀ ਜਦੋਂ ਲੜਾਈ ਆਉਂਦੀ ਹੈ ਨਾ, ਤਾਂ ਉਸ ਸਮੇਂ ਉਹਨਾਂ ਨੂੰ ਪੂਰੀ ਸਪੋਰਟ ਮਿਲਦੀ ਹੈ। ਇਹਦੇ ਨਾਲ ਇੱਕ ਸਾਡੀ ਇਸ ਤੋਂ ਅੱਗੇ ਜਾ ਕੇ ਲੜਾਈ ਹੋਏਗੀ ਪਿਤਰਕੀ ਦੇ ਨਾਲ, ਪਿਤਰਕੀ ਸਿਸਟਮ ਦੇ ਨਾਲ। ਪਿਤਰਕੀ ਸਿਸਟਮ ਦੇ ਨਾਲ ਲੜਾਈ ਬੜੀ ਔਖੀ ਏ। ਉਹਦੇ ਵਿੱਚ ਜੇ ਔਰਤ ਨੂੰ ਕਿਹਾ ਜਾਵੇ ਤੂੰ ਵੀ ਜਿਹੜੀ ਪਿਤਰਕੀ ਦੇ ਨਾਲ ਆਪਾਂ ਨੇ ਲੜਨਾ ਕਰਨਾ, ਉੱਥੇ ਜ਼ਰੂਰ ਹੁੰਦਾ ਕਿ ਘਰ ਦੇ ਵਿੱਚ ਰੋਕ ਟੋਕ, ਮਰਦ ਉਹਦੇ ਰਾਹ ਵਿੱਚ ਰੁਕਾਵਟ ਬਣਦੇ ਨੇ। ਪਰ ਮੈਨੂੰ ਲੱਗਦਾ ਕਿ ਆਰਥਿਕ ਮੰਗਾਂ ਲਈ, ਕਿਉਂਕਿ ਆਰਥਿਕ ਤਾਂ ਜੇ ਸਾਡੀ ਬਚੇਗੀ ਤਾਂ ਉਹ ਤਾਂ ਮਰਦ ਵੀ ਚਾਹੁੰਦੇ ਨੇ ਨਾ, ਉਹਦੇ ਵਿੱਚ ਔਰਤਾਂ ਨੂੰ ਕੋਈ ਉਹ ਨਹੀਂ ਆ। ਹਾਂ, ਜਿੱਥੇ ਸਾਡੀਆਂ ਬੀਬੀਆਂ ਬੀਬੀਆਂ ਨੂੰ ਗੱਲ ਕਹਿਣ ਲਈ ਜਾਂਦੀਆਂ ਨੇ, ਵਿੱਚ ਸੁਚੇਤ ਕਰਦੀਆਂ ਹੈਗੀਆਂ ਨੇ, ਉੱਥੇ ਜਦੋਂ ਉਹਨਾਂ ਨੂੰ ਘਰ ਦੀ ਸਪੋਰਟ ਮਿਲਦੀ ਹੈ ਤਾਂ ਉਹ ਬੀਬੀਆਂ ਆ ਜਾਂਦੀਆਂ ਨੇ, ਸਿੱਖਦੀਆਂ ਵੀ ਨੇ। ਜ਼ਿਆਦਾਤਰ ਜਿਵੇਂ ਮੂਵਮੈਂਟਾਂ 'ਤੇ, ਧਰਨਿਆਂ 'ਤੇ ਜਾ ਜਾ ਕੇ ਲੀਡਰਾਂ ਨੂੰ ਸੁਣਦੀਆਂ ਨੇ, ਤਾਂ ਉਸ ਸਮੇਂ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ਾਂ ਪਤਾ ਲੱਗਦੀਆਂ ਨੇ। ਉਹ ਘਰ ਆ ਕੇ ਵੀ ਗੱਲਾਂ ਹੁੰਦੀਆਂ ਨੇ, ਸੱਥਾਂ ਵਿੱਚ ਗੱਲਾਂ ਹੁੰਦੀਆਂ ਨੇ, ਇਹ ਸਾਰਾ ਕੁਝ ਸੋਚ ਕੇ ਉਹ ਚੇਤਨ ਹੁੰਦੀਆਂ ਨੇ। ਹਾਂ, ਪਿਤਰਕੀ ਦੀ ਲੜਾਈ ਜ਼ਰੂਰ ਔਖੀ ਹੈ। ਉਹਦੇ ਵਿੱਚ ਇੱਕ ਔਰਤ ਜਦ ਦੂਜੀ ਨੂੰ ਕਹਿਣ ਜਾਂਦੀ ਹੈ, ਸਪੋਜ਼ ਕਰੋ ਇੱਕ ਔਰਤ ਆਰਥਿਕ ਤੌਰ 'ਤੇ ਪੂਰੀ ਖੁਸ਼ਹਾਲ ਹੈ, ਉਹ ਨੌਕਰੀ ਵੀ ਕਰਦੀ ਹੈ। ਹੁਣ ਸਪੋਜ਼ ਮੈਂ ਹਾਂ, ਮੈਂ ਨੌਕਰੀ ਵੀ ਕਰਦੀ ਹਾਂ, ਮੈਂ ਆਪਣਾ ਖਰਚਾ ਜਿੱਥੇ ਕਰਨਾ ਕਤਰਨਾ, ਮੈਨੂੰ ਅਪ ਆਪਣੇ ਜੀਵਨ ਸਾਥੀ ਵੱਲ ਨਹੀਂ ਵੇਖਣਾ ਪੈਂਦਾ ਕਿਉਂਕਿ ਹੱਥ ਵਿੱਚ ਪੈਸੇ ਨੇ। ਜੇਕਰ ਮੈਂ ਨਾ ਕਮਾਉਂਦੀ ਹੋਵਾਂ ਤਾਂ ਮੈਨੂੰ ਸਾਰਾ ਕੁਛ ਆਪਣੇ ਜੀਵਨ ਸਾਥੀ ਵੱਲ ਵੇਖਣਾ ਪਵੇਗਾ। ਉੱਥੇ ਫਿਰ ਜਿਵੇਂ ਉਹ ਕਹੇਗਾ ਵੀ ਤੁਸੀਂ ਬਾਹਰ ਜਾ ਰਹੇ ਹੋ, ਇੱਕ ਮੂਵਮੈਂਟ ਬਣਾ ਰਹੇ ਹੋ ਪਿਤਰਕੀ ਦੇ ਅਗੇਂਸਟ, ਯਾਨੀ ਕਿ ਮਰਦਾਂ ਦੇ ਖਿਲਾਫ, ਇੱਕ ਜਿਹੜਾ ਇਹ ਫਸਿਆ ਹੋਇਆ ਉਹ ਹੈਗਾ ਨਾ ਫੰਡਾ, ਇਹਨੂੰ ਕੱਢਣ ਦੀ ਲੋੜ ਹੈਗੀ ਆ। ਬਾਕੀ ਸਮਾਜਿਕ ਲਹਿਰਾਂ, ਜਨਤਕ ਲਹਿਰਾਂ ਦੇ ਵਿੱਚ ਸਾਂਝੇ ਮੁੱਦਿਆਂ ਦੇ ਵਾਸਤੇ ਮੈਨੂੰ ਨਹੀਂ ਲੱਗਦਾ ਕੋਈ ਔਰਤ ਜਿਹੜੀ ਹੈ, ਜੇਕਰ ਉਹ ਪਰ ਇਸ ਚੀਜ਼ ਨੂੰ ਸਮਝ ਗਈ ਆ ਤਾਂ ਉਹ ਆਏਗੀ ਹੀ ਆਏਗੀ ਮੈਦਾਨ।